ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜੋਤ ਰੂਪ ਹਰਿ ਆਪ ਗੁਰੂ ਨਾਨਕ ਕਹਾਇਓ। ਇਸ ਗੁਰਬਾਣੀ ਤੇ ਅਸੀਂ ਕੋਈ ਕਿੰਤੂ ਪਰੰਤੂ ਨਹੀਂ ਕਰ ਸਕਦੇ। ਅਕਾਲ ਪੁਰਖ ਨੇ ਆਪ ਹੀ ਆਪਣੇ ਆਪ ਨੂੰ ਗੁਰੂ ਨਾਨਕ ਕਹਾਇਆ। ਜੋਤ ਰੂਪ ਹਰਿ ਆਪ ਗੁਰੂ ਨਾਨਕ ਕਹਾਇਓ। ਸੁਣੀ ਪੁਕਾਰ ਦਤਾਰ ਪ੍ਰਭ ਗੁਰੂ ਨਾਨਕ ਜਗ ਮਾਹੇ ਪਠਾਇਆ। ਸਾਡੀ ਸੰਸਾਰੀ ਜੀਵਾਂ ਦੀ ਦੁਖੀ ਹੋਇਆਂ ਦੀ ਪੁਕਾਰ ਸੁਣ ਕੇ ਅਕਾਲ ਪੁਰਖ ਨੇ ਆਪਣੇ ਆਪ ਨੂੰ ਗੁਰੂ ਨਾਨਕ ਕਹਾਇਆ ਤੇ ਸਾਡੇ ਤੇ ਤਰਸ ਕਰਕੇ ਸਾਨੂੰ ਸਿੱਧੇ ਰਾਹ ਪਾਉਣ ਦੀ ਖਾਤਰ, ਸਾਨੂੰ ਗੁਰਮਤਿ ਦਾ ਪ੍ਰਕਾਸ਼ ਸਾਡੇ ਹਿਰਦਿਆਂ ਵਿੱਚ ਕਰਨ ਦੀ ਖਾਤਰ ਜੋਤ ਰੂਪ ਹਰਿ ਆਪ ਗੁਰੂ ਨਾਨਕ ਕਹਾਇਓ। ਨੌ ਖੰਡ ਪ੍ਰਿਥਵੀ ਤੇ ਸਤਿਗੁਰੂ ਨੇ ਗੁਰਬਾਣੀ ਦਾ ਨਾਮ ਦਾ ਚੱਕਰ ਲਗਾ ਕੇ ਸਭ ਨੂੰ ਵਹਿਮਾਂ ਭਰਮਾਂ ਚੋਂ ਕੱਢ ਕੇ ਇੱਕ ਅਕਾਲ ਪੁਰਖ ਦੀ ਪੂਜਾ ਵਾਸਤੇ ਸਭ ਨੂੰ ਆਪਦੇ ਚਰਨ ਕਮਲਾਂ ਦੀ ਭਾਵ ਭਗਤੀ ਪ੍ਰੇਮ ਭਗਤੀ ਬਖਸ਼ਿਸ਼ ਕਰਕੇ ਸਭ ਨੂੰ ਸਿੱਧੇ ਰਾਹ ਪਾਇਆ। ਉਸ ਤੋਂ ਬਾਅਦ ਗੁਰੂ ਨਾਨਕ ਆਪ ਨਹੀਂ ਜੋਤੀ ਜੋਤ ਸਮਾਏ। ਜੋਤੀ ਜੋਤ ਸਮਾਉਣ ਤੋਂ ਪਹਿਲਾਂ ਗੁਰੂ ਜੋਤ ਭਾਈ ਲਹਿਣਾ ਜੀ ਦੇ ਵਿੱਚ ਪ੍ਰਵੇਸ਼ ਕਰਕੇ ਔਰ ਉਹਨਾਂ ਨੂੰ ਮੱਥਾ ਟੇਕ ਕੇ, ਉਸ ਗੁਰੂ ਜੋਤ ਨੂੰ ਮੱਥਾ ਟੇਕ ਕੇ ਉਦੋਂ ਬਾਅਦ ਫਿਰ ਗੁਰੂ ਨਾਨਕ ਜੀ ਜੋਤੀ ਜੋਤ ਸਮਾਏ ਆ। ਪਰ ਗੁਰੂ ਜੋਤ ਭਾਈ ਲਹਿਣਾ ਵਿੱਚ ਰੱਖ ਕੇ ਗੁਰੂ ਅੰਗਦ ਸਾਹਿਬ ਉਹਨਾਂ ਨੂੰ ਬਣਾ ਕੇ ਮੱਥਾ ਟੇਕ ਕੇ ਉਦੋਂ ਬਾਅਦ ਫੇਰ ਗੁਰੂ ਸਾਹਿਬ ਜੋਤੀ ਜੋਤ ਸਮਾਏ ਆ। ਇਸੇ ਤਰ੍ਹਾਂ ਜੋਤ ਸੋ ਜੁਗਤ ਸਾਏ ਸਹਿ ਕਾਇਆ ਫੇਰ ਪਲਟੀਐ। ਇੱਕ ਕਾਇਆ ਹੀ ਬਦਲੀ ਹੈ, ਜੋਤ ਜੁਗਤ ਉਹ ਹੀ ਹੈ। ਇਸੇ ਤਰ੍ਹਾਂ ਗੁਰੂ ਅੰਗਦ ਦੇਵ ਜੀ ਨੇ ਮਹਾਰਾਜ ਨੇ ਬਹੱਤਰ ਸਾਲ ਦੇ ਬਜ਼ੁਰਗਾਂ ਬਾਬਾ ਅਮਰਦਾਸ ਜੀ ਵਿੱਚ ਗੁਰੂ ਜੋਤ ਰੱਖ ਕੇ ਪਹਿਲਾਂ, ਉਸ ਤੋਂ ਬਾਅਦ ਜੋਤੀ ਜੋਤ ਸਮਾਇਆ। ਇਸ ਤਰ੍ਹਾਂ ਹੀ ਗੁਰੂ ਅਮਰਦਾਸ ਜੀ ਮਹਾਰਾਜ ਨੇ ਗੁਰੂ ਰਾਮਦਾਸ ਜੀ ਪੈਰੀਂ ਪਾਇਆ। ਗੁਰੂ ਰਾਮਦਾਸ ਜੀ ਵੀ ਗੁਰੂ ਜੋਤ ਰੱਖ ਕੇ ਆਪ ਜੋਤੀ ਜੋਤ ਸਮਾਇਆ। ਰਾਮਦਾਸ ਗੁਰੂ ਜਗ ਤਾਰਨ ਕੋ ਗੁਰ ਜੋਤ ਅਰਜਨ ਮਾਹੇ ਧਰੀ।
ਉਹੀ ਗੁਰੂ ਜੋਤ ਅਰਜਨ ਦੇਵ ਜੀ ਮਹਾਰਾਜ ਵਿੱਚ ਧਰ ਕੇ ਉਹਨਾਂ ਨੂੰ ਗੁਰੂ ਅਰਜਨ ਦੇਵ ਜੀ ਸਥਾਪਿਤ ਕਰਕੇ ਮੱਥਾ ਟੇਕ ਕੇ ਗੁਰੂ ਸਾਹਿਬ ਫਿਰ ਜੋਤੀ ਜੋਤ ਸਮਾਏ ਆ। ਇਸ ਤਰ੍ਹਾਂ ਅਰਜਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ। ਇਸ ਤਰ੍ਹਾਂ ਗੁਰੂ ਜੋਤ ਛੇਵੇਂ ਪਾਤਸ਼ਾਹ ਹਰਗੋਬਿੰਦ ਸਾਹਿਬ ਸਾਹਿਬਜ਼ਾਦੇ ਉਹਨਾਂ ਵਿੱਚ ਜੋਤ ਰੱਖ ਕੇ ਗੁਰੂ ਹਰਗੋਬਿੰਦ ਸਾਹਿਬ ਜੀ ਉਹਨਾਂ ਨੂੰ ਗੁਰਗੱਦੀ 'ਤੇ ਬਿਰਾਜਮਾਨ ਕਰਕੇ ਮੱਥਾ ਟੇਕ ਕੇ ਗੁਰੂ ਅਰਜਨ ਦੇਵ ਜੀ ਮਹਾਰਾਜ ਫਿਰ ਸ਼ਹੀਦੀ ਪਾਉਣ ਗਏ ਆ। ਇਸ ਤਰ੍ਹਾਂ ਹੀ ਉਹ ਗੁਰੂ ਸੱਤਵੇਂ ਪਾਤਸ਼ਾਹ ਨੂੰ ਮੱਥਾ ਟੇਕ ਕੇ ਗੁਰੂ ਜੋਤ ਉਹਨਾਂ ਵਿੱਚ ਰੱਖ ਕੇ ਅਤੇ ਇਸ ਤਰ੍ਹਾਂ ਹੀ ਗੁਰੂ ਸੱਤਵੇਂ ਪਾਤਸ਼ਾਹ ਨੇ ਉੱਧਰ ਬਹੱਤਰ ਸਾਲ ਦੇ ਬਜ਼ੁਰਗ ਬਾਬਾ ਅਮਰਦਾਸ ਜੀ ਵਿੱਚ ਗੁਰੂ ਜੋਤ ਰੱਖ ਕੇ ਗੁਰੂ ਅਮਰਦਾਸ ਜੀ ਅਤੇ ਉੱਧਰ ਗੁਰੂ ਸੱਤਵੇਂ ਪਾਤਸ਼ਾਹ ਗੁਰੂ ਹਰਿਰਾਏ ਜੀ ਨੇ ਪੰਜ ਸਾਲਾਂ ਦੇ ਬਾਲਕ ਸ੍ਰੀ ਹਰਿਕ੍ਰਿਸ਼ਨ ਦੇ ਵਿੱਚ ਗੁਰੂ ਜੋਤ ਰੱਖ ਕੇ ਗੁਰੂ ਹਰਿਕ੍ਰਿਸ਼ਨ ਜੀ ਮਹਾਰਾਜ ਗੁਰਗੱਦੀ 'ਤੇ ਬਿਰਾਜਮਾਨ ਕਰਕੇ ਔਰ ਉਹਨਾਂ ਨੂੰ ਮੱਥਾ ਟੇਕ ਕੇ ਫਿਰ ਜੋਤੀ ਜੋਤ ਸਮਾਏ ਆ। ਇਸੇ ਤਰ੍ਹਾਂ ਦਿੱਲੀ ਦੇ ਵਿੱਚ ਹਾਲਾਂਕਿ ਨੌਵੇਂ ਪਾਤਸ਼ਾਹ ਤਾਂ ਬਕ- ਬਾਬੇ ਬਕਾਲੇ ਸੀ ਬੈਠੇ ਅਤੇ ਅੱਠਵੇਂ ਪਾਤਸ਼ਾਹ ਦਿੱਲੀ ਸੀ, ਪਰ ਜਦੋਂ ਉਹਨਾਂ ਨੇ ਬਾਬਾ ਬਕਾ ਗੁਰੂ ਬਾਬਾ ਬਕਾਲੇ ਕਹਿ ਕੇ ਉਹੀ ਗੁਰੂ ਜੋਤ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ 'ਚ ਰੱਖ ਕੇ ਆਪ ਜੋਤੀ ਜੋਤ ਸਮਾ ਗਏ। ਔਰ ਇਸ ਤਰ੍ਹਾਂ ਹੀ ਜਦੋਂ ਸ਼ਹੀਦੀ ਪਾਉਣ ਗਏ ਆ ਗੁਰੂ ਤੇਗ ਬਹਾਦਰ ਸਾਹਿਬ, ਗੁਰੂ ਜੋਤ ਗੋਬਿੰਦ ਰਾਏ, ਗੋਬਿੰਦ ਦਾਸ ਵੀ ਨਾਮ ਉਹਦਾ, ਉਹਨਾਂ ਵਿੱਚ ਗੁਰੂ ਜੋਤ ਰੱਖ ਕੇ ਗੁਰੂ ਗੋਬਿੰਦ ਰਾਏ ਉਹਨਾਂ ਨੂੰ ਮੱਥਾ ਟੇਕ ਕੇ ਆਪ ਸ਼ਹੀਦੀ ਪਾਉਣ ਦਿੱਲੀ ਚਲੇ ਗਏ ਆ। ਇਸੇ ਤਰ੍ਹਾਂ ਹੀ ਇਹ ਗੁਰੂ ਜੋਤ ਵਿਅਕਤੀਆਂ ਵਿੱਚ ਦੀ ਹੁੰਦੇ ਹੁੰਦੇ ਹੁੰਦੀ ਗੁਰੂ ਦਸਵੇਂ ਪਾਤਸ਼ਾਹ ਤਾਈਂ ਆਈ। ਜਦੋਂ ਗੁਰੂ ਦਸਮ ਪਾਤਸ਼ਾਹ ਜੋਤੀ ਜੋਤ ਸਮਾਉਣ ਲੱਗੇ ਆ, ਜਦੋਂ ਉਹਨਾਂ ਪਠਾਣਾਂ ਨੇ ਆਰਾਮ ਕਰਦਿਆਂ ਤੇ ਖੰਜਰ ਦੇ ਵਾਰ ਕੀਤੇ ਆ ਤੇ ਗੁਰੂ ਗੁਰੂ ਸਾਹਿਬ ਨੇ ਗੁਰੂ ਜੋਤ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਰੱਖ ਕੇ ਸਾਨੂੰ ਸਭ ਨੂੰ ਹੁਕਮ ਕੀਤਾ, ਅਕਾਲ ਪੁਰਖ ਕੇ ਬਚਨ ਸਿਉ ਪ੍ਰਗਟ ਚਲਾਇਓ ਪੰਥ, ਸਭ ਸਿੱਖਨ ਕੋ ਬਚਨ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਜੋਤ ਗੁਰੂ ਗ੍ਰੰਥ ਵਿੱਚ ਰੱਖ ਕੇ ਔਰ ਨਾਲ ਇਹ ਵੀ ਕਹਿਤਾ, ਗੁਰੂ ਖਾਲਸਾ ਜਾਣੀਐ ਪ੍ਰਗਟ ਗੁਰੂ ਕੀ ਦੇਹ, ਸਰਬੱਤ ਖਾਲਸਾ। ਗੁਰੂ ਖਾਲਸਾ ਜਾਣੀਐ ਪ੍ਰਗਟ ਗੁਰੂ ਕੀ ਦੇਹ, ਜੋਈ ਸਿੱਖ ਮੋਹ ਮਿਲਬੋ ਚਾਹੇ ਖੋਜ ਇਨੀ ਮੈਂ ਦੇ। ਉਹੀ ਗੁਰੂ ਜੋਤ ਆਦਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਗੁਰੂ ਸਾਹਿਬ ਨੇ ਰੱਖ ਕੇ ਔਰ ਮੱਥਾ ਟੇਕ ਕੇ ਗੁਰੂ ਜੋਤ ਗੁਰੂ ਗ੍ਰੰਥ ਸਾਹਿਬ ਵਿੱਚ ਰੱਖੀ ਔਰ ਸਿੱਖਾਂ ਨੂੰ ਹੁਕਮ ਕੀਤਾ ਵੀ ਅੱਜ ਤੋਂ ਹਮੇ ਸਦੀਵੀ ਕਾਲ ਹਮੇਸ਼ਾ ਵਾਸਤੇ ਸਦਾ ਵਾਸਤੇ ਤੁਹਾਡਾ ਗੁਰੂ ਆਦਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੇ।
ਗੁਰ ਪੂਰੇ ਕੀ ਬਾਣੀ ਪਾਰ ਬ੍ਰਹਮ ਮਨ ਭਾਣੀ। ਜਿਹੜੀ ਗੁਰੂ ਦੀ ਬਾਣੀ ਹੈ ਇਹ ਵਾਹਿਗੁਰੂ ਨੂੰ ਵੀ ਭਾਉਂਦੀ ਹੈ। ਬਾਣੀ ਗੁਰੂ, ਗੁਰੂ ਹੈ ਬਾਣੀ। ਗੁਰੂ ਸਾਹਿਬ ਬਾਣੀ ਦੇ ਵਿੱਚ ਹੀ ਸਾਨੂੰ ਦੱਸ ਗਏ ਵੀ ਕਿਸੇ ਤੋਂ ਹੋਰ ਨਾ ਪੁੱਛਣਾ ਪਵੇ ਵੀ ਗੁਰਬਾਣੀ ਕਿਵੇਂ ਹੈ ਗੁਰੂ। ਹੁਣ ਸਾਨੂੰ ਤਾਂ ਪਰਮਾਤਮਾ ਨੂੰ ਖੋਜਣ ਦੀ ਵੀ ਲੋੜ ਨਹੀਂ, ਇੱਕ ਸਾਨੂੰ ਭਾਵਨਾ ਲਿਆਉਣ ਦੀ ਲੋੜ ਹੈ। ਸਾਡੇ ਕੋਲ ਤਾਂ ਪ੍ਰਤੱਖ ਸਤਿਗੁਰੂ ਬੈਠੇ ਆ। ਹੁਣ ਸਾਡੀ ਭਾਵਨਾ, ਸਾਰੀ ਗੱਲ ਸਾਡੀ ਭਾਵਨਾ 'ਤੇ ਹੈ। ਅਸੀਂ ਜੇ ਗੁਰੂ ਸਾਹਿਬ ਨੂੰ ਛੱਡ ਕੇ ਕਿਤੇ ਉੱਧਰ ਜਾ, ਕਿਤੇ ਉੱਧਰ ਜਾ, ਕਿਤੇ ਉੱਥੋਂ ਪਰ, ਸਾਨੂੰ ਤਾਂ ਵਾਹਿਗੁਰੂ ਖੋਲ੍ਹਣ ਦੀ ਵੀ ਲੋੜ ਨਹੀਂ। ਵਾਹਿਗੁਰੂ ਸਾਡੇ ਕਿ ਸਤਿਗੁਰੂ ਨੇ ਸਾਨੂੰ ਗੁਰੂ ਗ੍ਰੰਥ ਸਾਹਿਬ ਲੜ ਲਾ ਕੇ ਗੁਰੂ ਜੋਤ ਅਰਜਨ ਮਾਹੇ ਤਰੀ, ਗੁਰੂ ਜੋਤ ਉਹੀ ਦਸਮ ਪਾਤਸ਼ਾਹ ਨੇ ਗੁਰੂ ਗ੍ਰੰਥ ਸਾਹਿਬ ਵਿੱਚ ਰੱਖ ਕੇ ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਲੜ ਲਾਇਆ। ਕਿਉਂਕਿ ਜੋਤ ਰੂਪ ਹਰਿ ਆਪ ਗੁਰੂ ਨਾਨਕ ਕਹਾਇਓ, ਉਹੀ ਗੁਰੂ ਜੋਤ ਇਸ ਵੇਲੇ ਜਗਮਗ ਜੋਤ ਬਰਾਜ ਰਹੀ ਸ੍ਰੀ ਗੁਰੂ ਗ੍ਰੰਥ ਮਝਾਰ। ਸਾਨੂੰ ਭਾਵਨਾ ਲਿਆਉਣ ਦੀ ਲੋੜ ਹੈ। ਸਾਨੂੰ ਗੁਰਬਾਣੀ ਤੇ ਗੁਰੂ ਦਾ ਬਾਣੀ ਦਾ ਪਾਠ ਔਰ ਸੋਚ ਵਿਚਾਰ ਕੇ ਸਾਨੂੰ ਗੁਰਬਾਣੀ ਦਾ ਪਾਠ ਬੜੀ ਐਨ ਸਮਝ ਦੇ ਨਾਲ ਤੇ ਬੜੀ ਭਾਵਨਾ ਦੇ ਨਾਲ ਕਰਨ ਦੀ ਲੋੜ ਹੈ। ਸਾਨੂੰ ਤਾਂ ਹੋਰ ਕਿਤੇ ਜਾਣ ਦੀ ਲੋੜ ਨਹੀਂ। ਹਮੇਸ਼ਾ ਵਾਸਤੇ ਸਾਡੇ ਸਤਿਗੁਰੂ ਸਾਡੇ ਸਦਾ ਅੰਗ ਸੰਗ ਸਹਾਈ। ਸੋ ਸਾਨੂੰ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਸਾਹਿਬ ਜੀ ਮਹਾਰਾਜ ਦੇ ਭਾਵਨਾ ਲਿਆਉਣੀ ਚਾਹੀਦੀ ਹੈ। ਜੋਤ ਰੂਪ ਹਰਿ ਆਪ ਗੁਰੂ ਨਾਨਕ ਕਹਾਇਓ, ਤਾ ਤੇ ਅੰਗਦ ਭਇਓ ਤਤ ਸੋ ਤਤ ਮਿਲਾਇਓ। ਅੰਗਦ ਕਿਰਪਾ ਧਾਰ ਅਮਰ ਸਤਿਗੁਰ ਥਿਰ ਕੀਓ, ਅਮਰਦਾਸ ਅੰਮ੍ਰਿਤ ਛਤਰ ਗੁਰੂ ਰਾਮਹਿ ਦੀਓ। ਗੁਰੂ ਰਾਮਦਾਸ ਦਰਸ਼ਨ ਪਰਸ ਕਹਿ ਮਥੁਰਾ ਅੰਮ੍ਰਿਤ ਬੈਣ, ਮੂਰਤ ਪੰਚ ਪਰਮਾਨ ਪੁਰਖ ਗੁਰ ਅਰਜਨ ਪਿੱਖੋ ਨੈਣ। ਇਦੋਂ ਬਾਅਦ ਤਾਂ ਸਾਨੂੰ ਹੋਰ ਕਿਸੇ ਤੋਂ ਸਲਾਹ ਲੈਣ ਦੀ ਲੋੜ ਨਹੀਂ, ਸਤਿਗੁਰੂ ਆਪ ਹੀ ਦੱਸੀ ਜਾਂਦੇ ਆ। ਹੁਣ ਸਾਨੂੰ ਇੰਨਾ ਗੁਰੂ ਵਾਲੇ ਬਣ ਕੇ ਖੰਡੇ ਦੇ ਪਾਹੁਲ ਛਕ ਕੇ ਗੁਰਬਾਣੀ 'ਤੇ ਭਾਵਨਾ ਲਿਆ ਕੇ ਅਤੇ ਗੁਰਬਾਣੀ ਦੀ ਖੋਜ ਕਰਨ ਦੀ ਲੋੜ ਹੈ। ਸਤਿਗੁਰੂ ਸਾਨੂੰ ਸੁਮੱਤ ਬਖਸ਼ਿਸ਼ ਕਰਨ, ਆਪਦੇ ਚਰਨ ਕਮਲਾਂ ਦੀ ਭਾਉ ਭਗਤੀ ਪ੍ਰੇਮ ਭਗਤੀ ਬਖਸ਼ਿਸ਼ ਕਰਨ ਅਤੇ ਆਪਦੇ ਚਰਨ ਕਮਲਾਂ ਦਾ ਪਿਆਰ ਬਖਸ਼ੀ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।